ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ ਜੀ। ਇੱਥੇ ਮਾਰਨਿੰਗ ਦਾ ਟਾਈਮ ਸੀ, ਦਿਨ ਹੈਗਾ ਜੀ ਅੱਜ ਵੀਰਵਾਰ ਦਾ ਸੀ, ਸਾਢੇ ਕੁ ਸੱਤ ਵਜੇ ਦਾ। ਫਤਿਹ ਦੇ ਪਾਪਾ ਦਾ ਟਿਫਨ ਬਣਾ ਲਿਆ ਸੀ, ਫਤਿਹ ਦਾ ਬਣਾਉਣਾ ਸੀ। ਉਹ ਕਹਿੰਦਾ ਵੀ ਮੈਨੂੰ ਅੱਜ ਕਹਿੰਦਾ ਬੇਸਣ ਦੇ ਪੂੜੇ ਬਣਾ ਕੇ ਦੇ ਦਿਓ, ਇਸ ਕਰਕੇ ਉਹਦੇ ਲਈ ਬਣਾਉਣ ਲੱਗੀ ਸੀ ਬੇਸਣ ਦੇ ਪੂੜੇ। ਇਹ ਰੈਸਪੀ ਮੈਂ ਵੈਸੇ ਤੁਹਾਡੇ ਨਾਲ ਪਹਿਲਾਂ ਮੈਂ ਸ਼ੇਅਰ ਕੀਤੀ ਹੋਈ ਆ, ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਅੱਜ ਤਾਂ ਕੀ ਕਰਨੀ ਆ, ਤਾਂ ਨਹੀਂ ਸੀ ਮੈਂ ਰੈਸਪੀ ਸ਼ੇਅਰ ਕੀਤੀ ਤੁਹਾਡੇ ਨਾਲ। ਬੱਚਿਆਂ ਲਈ ਇੱਕ ਬਹੁਤ ਵਧੀਆ ਪੌਸ਼ਟਿਕ ਚੀਜ਼ ਆ ਜੀ ਇਹ, ਅਗਰ ਬੱਚੇ ਪਸੰਦ ਕਰਦੇ, ਕਿਉਂਕਿ ਮਿੱਠਾ ਥੋੜ੍ਹਾ ਜਿਹਾ ਬੱਚਿਆਂ ਨੂੰ ਘੱਟ ਪਸੰਦ ਆਉਂਦਾ, ਨਮਕ ਵਾਲੀਆਂ ਚੀਜ਼ਾਂ ਬੱਚੇ ਜ਼ਿਆਦਾ ਪਸੰਦ ਕਰਦੇ ਨੇ। ਨਮਕ ਵਾਲੀਆਂ ਚੀਜ਼ਾਂ ਦਾ ਇਹ ਹੋ ਜਾਂਦਾ ਜੀ ਬੱਚਿਆਂ ਨੂੰ, ਜਿਵੇਂ ਕਹਿੰਦੇ ਹੁੰਦੇ ਨੇ ਵੀ ਕੁਰਕੁਰੇ ਲੇਜ਼ਾਂ 'ਤੇ ਗਿਝੇ ਹੋਏ ਨੇ, ਕਿਉਂਕਿ ਮਿੱਠੇ ਦੇ ਵਿੱਚ ਕੋਈ ਚੀਜ਼ ਇੱਦਾਂ ਦੀ ਆਉਂਦੀ। ਹੁਣ ਚੋਕਲੇਟ ਨੇ, ਉਹ ਵੀ ਤਾਂ ਬੱਚੇ ਖਾਂਦੇ ਨੇ, ਪਰ ਇਹ ਹੋ ਜਾਂਦਾ ਵੀ ਜੇ ਘਰ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਮਿੱਠੀ ਹੈ ਨਾ, ਵੀ ਉਹ ਨਹੀਂ ਇਹਨਾਂ ਦੇ ਨਖਰੇ ਥੱਲੇ ਆਉਂਦੀ ਹੈਗੀ। ਮੁੱਲ ਵਾਲੀਆਂ ਚੀਜ਼ਾਂ ਹੀ ਨਖਰੇ ਥੱਲੇ ਆਉਂਦੀਆਂ ਨੇ। ਇਹਨਾਂ ਦਾ ਤਾਂ ਤਾਂ ਐਂ ਹੋ ਜਾਂਦਾ ਜੀ, ਚਲੋ ਮੈਨੂੰ ਇਹ ਹੋ ਜਾਂਦਾ ਵੀ ਵੀ ਵਧੀਆ ਚੀਜ਼ ਆ ਹੈ ਨਾ, ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ, ਵੀ ਫਾਇਦਾ ਹੀ ਆ, ਵੀ ਬਹਾਨੇ ਸਿਰ ਚਲੋ ਇਹ ਹੁੰਦਾ ਵੀ ਬੇਸਣ ਬੱਚਾ ਖਾਂਦਾ ਏ, ਕਿਉਂਕਿ ਬੇਸਣ ਨੂੰ ਆਪਾਂ ਕਿਸੇ ਵੀ ਉਹਦੇ ਵਿੱਚ ਚਾਹੇ ਵਰਤੋਂ ਕਰੋ, ਪਰ ਇਹ ਹੁੰਦਾ ਨਾ ਵੀ ਉਹਦੇ ਫਾਇਦੇ ਹੀ ਫਾਇਦੇ ਨੇ, ਚਾਹੇ ਕਿਸੇ ਵੀ ਕਿਸਮ ਨਾਲ ਵਰਤਿਆ ਜਾਵੇ ਉਹ, ਕਿਉਂਕਿ ਜੀ ਬੱਚਿਆਂ ਲਈ ਬਹੁਤ ਫਾਇਦੇਮੰਦ ਨੇ ਇਹ ਚੀਜ਼ਾਂ। ਫਤਿਹ ਸਕੂਲ ਚਲੇ ਗਿਆ ਸੀ, ਉਹਦੇ ਪਾਪਾ ਤਾਂ ਚਲੋ ਪਹਿਲਾਂ ਹੀ ਗਏ ਹੋਏ ਸੀ ਉਹ ਤੋਂ, ਕਿਉਂਕਿ ਉਹ ਤਾਂ ਸਾਢੇ ਕੁ ਛੇ ਚਲੇ ਜਾਂਦੇ ਨੇ ਘਰੋਂ। ਫਤਿਹ ਅੱਠ ਸਵਾ ਕੁ ਅੱਠ ਜਾਂਦਾ ਹੁੰਦਾ, ਕਿਉਂਕਿ ਫਤਿਹ ਥੋੜ੍ਹਾ ਜਿਹਾ ਉੱਠਦਾ ਹੀ ਲੇਟ ਆ ਜੀ, ਸਾਢੇ ਕੁ ਸੱਤ ਉੱਠਦਾ ਹੁੰਦਾ। ਸਾਢੇ ਕੁ ਸੱਤ ਤੋਂ ਫਿਰ ਇਹਨੂੰ ਐਂ ਹੁੰਦਾ ਵੀ ਪੌਣਾ ਕੁ ਘੰਟਾ ਹੁੰਦਾ ਏ, ਮਤਲਬ ਪੰਤਾਲੀ ਕੁ ਮਿੰਟ ਹੁੰਦੇ ਨੇ ਇਹਦੇ ਕੋਲ। ਇਹਨੇ ਕਿਹੜਾ ਜੀ ਐਂ ਹੁੰਦਾ ਵੀ ਕੋਈ ਘਰ ਦੇ ਕੰਮ ਸਮਾਰਨੇ ਨੇ, ਵੀ ਬੱਚਿਆਂ ਨੇ ਐਂ ਹੁੰਦਾ ਚਲੋ ਉੱਠ ਕੇ ਤਿਆਰ ਹੀ ਹੋਣਾ ਹੁੰਦਾ ਆਪਦਾ ਨਹਾ ਧੋ ਕੇ, ਅਤੇ ਤਾਂ ਕਰਕੇ ਇਹ ਫਿਰ ਥੋੜ੍ਹਾ ਜਿਹਾ ਲੇਟ ਉੱਠਿਆ ਸੀ। ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਲੈ ਚੱਲ ਮੈਂ ਅੱਜ ਜਾਣੀ ਇਹਦੇ ਗਏ ਤੋਂ ਬਾਅਦ ਨਹੀਂ ਮੈਂ ਆਪਦਾ ਚੱਲ ਬਿਸਤਰਾ ਚੱਕ ਲੈਂਦੀ ਹੁੰਦੀ ਹਾਂ, ਜਾਂ ਇਹ ਤਿਆਰ ਹੋਣ ਲੱਗ ਜਾਂਦਾ ਹੁੰਦਾ ਕਈ ਵਾਰੀ, ਜ਼ਿਆਦਾ ਚੱਕਣ ਲੱਗ ਜਾਂਦੀ ਹੁੰਦੀ ਹਾਂ। ਅੱਜ ਫਿਰ ਮੈਂ ਉਹਦੇ ਵਿੱਚ ਕਿਚਨ 'ਚ ਲੱਗੀ ਕਰਕੇ ਮੇਰੇ ਮਿਸ ਹੋ ਗਿਆ ਸੀ ਅੱਜ। ਫਿਰ ਮੈਂ ਬਾਅਦ ਵਿੱਚ ਇਹਦੇ ਗਏ ਤੋਂ ਹੀ ਫਿਰ ਬਿਸਤਰੇ ਸ ਚੱਕੇ, ਨਾਲੇ ਫਿਰ ਮੈਂ ਕਿਹਾ ਚੱਲ ਬੈੱਡ ਸ਼ੀਟ ਵਗੈਰਾ ਵੀ ਝਾੜ ਕੇ ਵਿਛਾ ਕੇ, ਮੈਂ ਇਹ ਹੋ ਜਾਂਦਾ ਵੀ ਚਲੋ ਹੈ ਨਾ, ਜਿਹੜੀ ਇਹ ਥੋੜ੍ਹੀ ਬਹੁਤੀ ਚੱਕ ਧਰ ਜਿਹੀ ਵਾਲੇ ਕੰਮ ਹੁੰਦੇ ਨੇ ਨਾ, ਉਹ ਹੋ ਜਾਣ, ਫਿਰ ਝਾੜੂ ਪੋਚੇ ਨੂੰ ਨਹੀਂ ਇੰਨਾ ਟਾਈਮ ਲੱਗਦਾ ਹੁੰਦਾ। ਜਿਹੜੇ ਇਹ ਕੰਮ ਵੈਸੇ ਜੀ ਮੈਨੂੰ ਤਾਂ ਜਾਣੀ ਇਹ ਹੁੰਦਾ ਵੀ ਮਤਲਬ ਬਿਸਤਰੇ ਚੱਕੇ ਗਏ, ਬੈੱਡ ਸ਼ੀਟ ਵਗੈਰਾ ਹੈ ਨਾ ਸਾਫ਼ ਕਰਕੇ ਵਿਛਾ ਤੀਆਂ, ਜਿਹੜੇ ਕੱਪੜੇ ਧੋਣ ਵਾਲੇ ਨੇ ਉਹ ਇਕੱਠੇ ਕਰਕੇ ਰੱਖ ਦਿੰਦੀ ਹੁੰਦੀ ਹਾਂ। ਜਾਣੀ ਇੱਦਾਂ ਦੇ ਜਿਹੜੇ ਸਾਰੇ ਕੰਮ ਨੇ, ਜਿਵੇਂ ਕਿ ਜੇ ਮਸ਼ੀਨ ਲਾਉਣ ਵਾਲੀ ਹੈ ਤਾਂ ਮਸ਼ੀਨ ਲਾ ਦਿੰਦੇ, ਨਹੀਂ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਬਾਹਰ ਮਤਲਬ ਮਸ਼ੀਨ ਕੋਲ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਜਦ ਧੋਣੇ ਨੇ ਜਦੇ ਧੋਤੇ ਜਾਂਦੇ ਨੇ, ਫਿਰ ਸਾਫ਼ ਸਫਾਈ ਨੂੰ ਥੋੜ੍ਹਾ ਘੱਟ ਟਾਈਮ ਲੱਗਦਾ। ਇੱਥੇ ਇਹ ਹੈਗਾ ਸੀ ਟਾਈਮ ਨੌ ਨੌ ਸਵਾ ਕੁ ਨੌ ਵਜੇ ਦਾ। ਮੰਮੀ ਉਹਨਾਂ ਦੇ ਲੱਗਿਆ ਹੋਇਆ ਸੀ ਅੱਜ ਕੈਂਪ, ਜਿਹੜੇ ਇਹ ਮਤਲਬ ਹੁਣ ਇਹਨਾਂ ਨੇ ਆਮ ਆਦਮੀ ਵਾਲਿਆਂ ਨੇ ਤਕਰੀਬਨ ਸਾਰੇ ਹੀ ਪਿੰਡਾਂ ਦੇ ਵਿੱਚ ਲਗਾਏ ਹੋਏ ਨੇ ਇਹ, ਵੀ ਕਿਸੇ ਦੇ ਵੀ ਕਿਸੇ ਨੂੰ ਕੋਈ ਕੰਮ ਆ ਜਾਂ ਕਿਸੇ ਦੇ ਕੋਈ ਕੰਮ ਦੇ ਵਿੱਚ ਹੈਗੀ, ਮਤਲਬ ਜਿਵੇਂ ਕੋਈ ਆਧਾਰ ਕਾਰਡ ਦੀ ਜਾਂ ਹੋਰ ਮਤਲਬ ਕੋਈ ਵੀ ਵੀ ਇਹਨਾਂ ਨੇ ਕੋਈ ਚੀਜ਼ ਬ ਗਲਤੀ ਆ ਕਿਸੇ ਦੇ ਕੋਈ ਆਈਡੀਆਂ ਬਣੀਆਂ, ਜਿਵੇਂ ਆਧਾਰ ਕਾਰਡ, ਵੋਟਰ ਕਾਰਡ ਜਾਂ ਕੋਈ ਸੁਵਿਧਾ ਵਾਲੇ ਮ ਉਹ ਨੇ, ਮਤਲਬ ਸਾਰੇ ਮਹਿਕਮੇ ਇਹਨਾਂ ਨੇ ਬੁਲਾਏ ਹੋਏ ਨੇ ਜੀ, ਵੀ ਕਿਸੇ ਨੂੰ ਕੋਈ ਕੰਮ ਆ, ਵੀ ਕਿਸੇ ਨੇ ਪੈਨਸ਼ਨ ਵਗੈਰਾ ਲਗਵਾਉਣੀ ਆ ਜਾਂ ਕੋਈ ਸਰਟੀਫਿਕੇਟ ਬਣਾਉਣਾ ਹੈ ਹੈ ਨਾ, ਵੀ ਉਹ ਬਣਾ ਸਕਦੇ ਨੇ। ਤਾਂ ਕਰਕੇ ਮੰਮੀ ਕੁਛ ਲੈਣ ਆਏ ਸੀਗੇ, ਗਏ ਹੋਏ ਸੀ ਇਹ ਸਕੂਲ, ਆਪਦੇ ਪਹੁੰਚੇ ਹੋਏ ਸੀ ਉੱਥੇ ਕੈਂਪ 'ਚ। ਫਿਰ ਕੈਂਪ ਦਾ ਮੁੱਕੇ ਤੋਂ ਫਿਰ ਮੰਮੀ ਉਹਨਾਂ ਦੇ ਹੈਗੀ ਸੀ ਅੱਜ ਮੀਟਿੰਗ, ਫਿਰ ਮੰਮੀ ਪਹੁੰਚੇ ਮੀਟਿੰਗ 'ਤੇ। ਉੱਥੋਂ ਆਏ ਹਾਂ ਅਤੇ ਫਿਰ ਜਦ ਨੂੰ ਮੈਂ ਵੀ ਆਪਦੇ ਕੰਮ ਕਾਰ ਕਰਕੇ ਨਹਾ ਧੋ ਕੇ ਜੀ ਆਪਾਂ ਹੋ ਗਏ ਸੀ ਵਿਹਲੇ। ਅੱਜ ਸਰ੍ਹੋਂ ਦਾ ਫੁੱਲ ਬਣ ਕੇ ਹੈ ਨਾ ਮੈਨੂੰ ਆਪਦੇ ਆਪ ਨੂੰ ਹਾਸਾ ਜਿਹਾ ਆਉਂਦਾ ਸੀ ਹੈ ਨਾ, ਵੀ ਯੈਲੋ ਜਿਹੇ ਕਲਰ ਦਾ ਸੂਟ ਦੇਖ ਕੇ ਵੀ ਅੱਜ ਤਾਂ ਸਰ੍ਹੋਂ ਦੇ ਫੁੱਲ ਵਾਲਾ ਹੀ ਕੰਮ ਹੋਇਆ ਹੋਇਆ। ਪਰ ਮੈਨੂੰ ਇਹ ਕਲਰ ਜਾਣੀ ਸੋਹਣਾ ਵੀ ਲੱਗ ਗਿਆ ਆਪਦੇ ਪਾਇਆ ਹੋਇਆ। ਮਤਲਬ ਉੱਦਾਂ ਜਿਵੇਂ ਪਾਉਂਦੀ ਮੈਨੂੰ ਨਾ ਕ ਥੋੜ੍ਹੇ ਜਿਹੇ ਜਾਂ ਮਤਲਬ ਡਾਰਕ ਕਲਰ ਨਾ ਘੱਟ ਪਸੰਦ ਆਉਂਦੇ ਨੇ। ਮੈਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਮੇਰੇ ਜੱਚਦੇ ਘੱਟ ਨੇ ਹੈ ਨਾ। ਬਾਕੀ ਤੁਸੀਂ ਸਾਰੇ ਜਣੇ ਦੱਸਿਓ ਨਾ ਕਮੈਂਟ ਕਰਕੇ ਵੀ ਤੁਹਾਨੂੰ ਇਹ ਕਲਰ ਮੇਰੇ ਕਿੱਦਾਂ ਲੱਗਿਆ ਹੈ ਨਾ। ਮੈਂ ਨਾ ਥੋੜ੍ਹੇ ਜਿਹੇ ਮਤਲਬ ਲਾਈਟ ਕਲਰ ਜ਼ਿਆਦਾ ਪਸੰਦ ਕਰਦੀ ਹਾਂ। ਮੈਨੂੰ ਇਹ ਹੁੰਦਾ ਵੀ ਸ਼ਾਇਦ ਉਹ ਮੇਰੇ 'ਤੇ ਵੱਧ ਉੱਠਦੇ ਨੇ, ਵੀ ਡਾਰਕ ਕਲਰ ਦੇ ਵਿੱਚ ਮੇਰਾ ਰੰਗ ਕਾਲਾ ਲੱਗਦਾ। ਫਤਿਹ ਹੱਸਦਾ ਸੀ, ਕਹਿੰਦਾ ਮੰਮਾ ਆਪਦੇ ਆਪ ਨੂੰ ਹੀ ਕਾਲਾ ਦੱਸਦੇ ਨੇ ਹੈ ਨਾ। ਬਸ ਸਬਜ਼ੀ ਭਾਜੀ ਕੱਟ ਕੇ ਜੀ ਆਪਾਂ ਫਿਰ ਲਗਾ ਲਿਆ ਸੀ ਤੜਕਾ। ਅੱਜ ਬਣਾਈ ਸੀ ਆਪਾਂ ਚੁੱਲ੍ਹੇ 'ਤੇ, ਕਈ ਦਿਨਾਂ ਬਾਅਦ ਮਤਲਬ ਚੁੱਲ੍ਹੇ ਦੀ ਵਾਰੀ ਆਈ ਸੀ। ਉਸ ਤੋਂ ਬਾਅਦ ਫਿਰ ਲੱਗੇ ਸੀ ਮੰਜਾ ਉਧੇੜਨ, ਕਾਫੀ ਟੁੱਟਿਆ ਪਿਆ ਸੀ ਕਾਫੀ ਦਿਨਾਂ ਦਾ। ਕੁਛ ਇਹ ਸੀ ਵੀ ਠੰਡ ਕਰਕੇ ਨਾ ਜੀਅ ਨਹੀਂ ਕਰਦਾ ਲੱਗਣ ਨੂੰ। ਹਾਂਜੀ, ਠੰਡ ਕਰਕੇ ਨਾ ਇੱਦਾਂ ਹੀ ਮਤਲਬ ਪਿਆ ਸੀ ਉਦੋਂ ਵੀ ਉਹ ਨਹੀਂ ਸੀ ਹੁੰਦਾ।
ਤਾਂ ਕਰਕੇ।
ਕੱਲ੍ਹ ਜਿਵੇਂ ਉਹ ਲਈ ਸੀ ਥੋੜ੍ਹੀ ਜਿਹੀ ਗਰੋਸਰੀ ਕਰਨੀ ਸੀ, ਫਿਰ ਨਾਲ ਨਾ ਬ ਇਹ ਵੀ ਲੈ ਕੇ ਆਉਂਦਾ ਸੀ ਬਾਣ। ਹੁਣ ਦੇਖਦੇ ਹਾਂ ਜੀ ਇੱਕ ਅੱਧੇ ਦਿਨ ਤੱਕ ਬੁਣਾਂਗੇ, ਵੀ ਮੰਜੇ ਦੀ ਵਾਰੀ ਆਉਂਦੀ ਆ ਜੀ। ਮੰਜਾ ਉਧੇੜ ਕੇ ਰੱਖ ਲਿਆ ਸੀ, ਸਬਜ਼ੀ ਬਣਾ ਲਈ ਸੀ, ਰੋਟੀ ਵੀ ਬਣਾ ਲਈ ਸੀ, ਕੰਮ ਆਪਾਂ ਕੰਪਲੀਟ ਕਰ ਲਏ ਸੀ ਸਾਰੇ। ਬਸ ਇਹ ਥੋੜ੍ਹੇ ਜਿਹੇ ਕੱਪੜੇ ਸੀ ਧੋਤੇ ਹੋਏ, ਮੈਂ ਕਿਹਾ ਲਿਆਓ ਚੱਲ ਇਹਨਾਂ ਨੂੰ ਵੀ ਪਹਿਲਾਂ ਹੁਣੇ ਵੀ ਸਮੇਟ ਦੇਵਾਂ।
ਕਿਉਂਕਿ ਫਿਰ ਪਏ ਰਹਿ ਜਾਂਦੇ ਨੇ ਹੈ ਨਾ, ਫਿਰ ਦੂਜੇ ਦਿਨ ਨੂੰ ਹੋਰ ਇਕੱਠਾ ਹੋ ਜਾਂਦੇ ਨੇ ਕੰਮ, ਕਿਉਂਕਿ ਕੱਪੜਿਆਂ ਦਾ ਡੇਲੀ ਸਾਰਿਆਂ ਦੇ ਘਰਾਂ ਦੇ ਵਿੱਚ ਚੱਲੀ ਹੋ ਜਾਂਦਾ ਏ। ਕੁਛ ਇਹ ਸੀ ਵੀ ਅੱਜ ਥੋੜ੍ਹੇ ਜਿਹੇ ਘੱਟ ਸੀ, ਮੈਂ ਕਿਹਾ ਵੀ ਜਿਹੜੇ ਤੈਅ ਲਗਾਉਣ ਵਾਲੇ ਨੇ ਉਹਨਾਂ ਨੂੰ ਤੈਅ ਲਗਾ ਦਿੰਦੀ ਹਾਂ, ਅਤੇ ਜਿਹੜੇ ਸੁਬਾਹ ਪਾ ਕੇ ਜਾਣੇ ਨੇ ਉਹਦੇ ਪਾਪਾ ਨੇ ਔਰ ਫਤਿਹ ਨੇ, ਉਹਨਾਂ ਦੇ ਪ੍ਰੈਸ ਕਰਨ ਨੂੰ ਰੱਖ ਦੂੰਗੀ। ਕਿਉਂਕਿ ਇਹ ਸੀਗਾ ਵੀ ਫਿਰ ਉਹਨਾਂ ਦੇ ਪ੍ਰੈਸ ਹੋ ਜੂਗੀ, ਪ੍ਰੈਸ ਕਰਕੇ ਫਿਰ ਚਲੋ ਵਿਹਲੇ ਰਹਾਂਗੇ ਹੈ ਨਾ, ਵੀ ਕੰਮ ਜਿਹੜਾ ਹੋ ਜਾਵੇ ਵਧੀਆ ਰਹਿੰਦਾ ਏ। ਉਸ ਤੋਂ ਬਾਅਦ ਫਿਰ ਇਹ ਜਿਹੜੇ ਮੈਂ ਗਿਲਾਫ ਧੋਤੇ ਹੋਏ ਸੀਗੇ, ਮਤਲਬ ਗਿਲਾਫ ਵੀ ਧੋਤੇ ਪਏ ਸੀ, ਰਜਾਈਆਂ ਨੂੰ ਵੀ ਧੁੱਪ ਲਗਾ ਕੇ ਇਹ ਰੱਖੀ ਪਈ ਸੀ, ਕਿਉਂਕਿ ਇਹ ਥੋੜ੍ਹੀਆਂ ਜ਼ਿਆਦਾ ਐਤਕੀਂ ਠੰਡ ਜ਼ਿਆਦਾ ਕਰਕੇ ਨਾ ਇਹ ਥੋੜ੍ਹੀ ਜਿਹਾ ਜ਼ਿਆਦਾ ਹੈਵੀ ਸੀ। ਇਹ ਕੱਢੀਆਂ ਹੋਈਆਂ ਸੀ ਪਹਿਲਾਂ, ਇਹ ਮਤਲਬ ਧੁੱਪ ਲਵਾ ਕੇ ਨਾ ਗਿਲਾਫ ਵੀ ਧੋ ਕੇ ਸੁਕਾ ਕੇ ਰੱਖੇ ਪਏ ਸੀ ਉੱਦਾਂ ਹੀ, ਜਿਵੇਂ ਮੈਨੂੰ ਥੋੜ੍ਹਾ ਜਿਹਾ ਜਾਣ ਆਉਣ ਦਾ ਰਹਿੰਦਾ ਸੀ। ਫਿਰ ਮੈਂ ਮੰਮੀ ਨੂੰ ਇਹ ਕਹਿੰਦੀ ਸੀ, ਮੈਂ ਕਹਿਣਾ ਵੀ ਮੰਮੀ ਚਲੋ ਕੋਈ ਨਾ, ਵੀ ਤੁਸੀਂ ਜਦ ਸੁੱਕ ਜਾਣਗੇ ਵੀ ਇੱਦਾਂ ਹੀ ਮਤਲਬ ਰੱਖ ਦਿਓ, ਵੀ ਫਿਰ ਕਿਸੇ ਦਿਨ ਮੈਂ ਪੇਟੀ 'ਚੋਂ ਕੱਢ ਕੇ ਵੀ ਫਿਰ ਆਪਾਂ ਜਿਹੜੇ ਜਿਹੜੇ 'ਤੇ ਗਿਲਾਫ ਚੜ੍ਹਾਉਣ ਵਾਲੇ ਨੇ ਜਾਂ ਵੀ ਫਿਰ ਉੱਦਾਂ ਉਹ ਕਰ ਲਾਂਗੇ। ਫਿਰ ਇਹ ਇੱਕ ਦੋ ਕੁ ਰਜਾਈਆਂ ਹੈਗੀਆਂ ਸੀ ਡਬਲ ਬੈੱਡ ਦੀ, ਸਿੰਗਲ ਦੀ, ਅਤੇ ਇੱਕ ਦੋ ਕੁ ਕੰਬਲ ਜਿਹੇ ਸੀ, ਅਤੇ ਉੱਦਾਂ ਰੱਖ ਲਏ ਸੀ ਪੇਟੀ 'ਚ। ਫਿਰ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਇਹ ਢੰਗ ਸਿਰ ਜਿਵੇਂ ਜਿਵੇਂ ਜਿਹੜੇ ਕੱਪੜਿਆਂ ਦੀ ਲੋੜ ਆ ਨਾ, ਫਿਰ ਉਸ ਹਿਸਾਬ ਨਾਲ ਰੱਖੇ ਜਾਂਦੇ ਨੇ ਜੀ, ਨਹੀਂ ਤਾਂ ਫਿਰ ਥੋੜ੍ਹੀ ਜਿਹੀ ਉਲਝਣ ਤਾਣੀ ਜਿਹੀ ਉਹ ਰਹਿੰਦੀ ਆ। ਅੱਜ ਮੈਨੂੰ ਇਹ ਸੀ ਵੀ ਥੋੜ੍ਹਾ ਜਿਹਾ ਟਾਈਮ ਮੇਰੇ ਕੋਲ ਹੈਗਾ ਸੀ ਕੁਛ, ਮੈਨੂੰ ਇਹ ਸੀ ਵੀ ਸੁਬਾਹ ਮੈਂ ਫੇਰ ਜਾਣਾ ਏ, ਕਿਉਂਕਿ ਮੰਮੀ ਨੇ ਦਵਾਈ ਲੈਣ ਜਾਣਾ ਸੀ, ਤਾਂ ਕਰਕੇ ਫਿਰ ਮੈਨੂੰ ਜਾਣਾ ਪੈਣਾ ਸੀ ਅਰਲੀ ਮੋਰਨਿੰਗ। ਮੈਂ ਕਿਹਾ ਵੀ ਚਲ ਜਿਹੜਾ ਕੰਮ ਹੁੰਦਾ ਵਧੀਆ ਏ। ਫਿਰ ਸਾਰੇ ਕੰਮ ਆਪਾਂ ਕੰਪਲੀਟ ਕਰਕੇ ਉਸ ਤੋਂ ਬਾਅਦ ਮੈਂ ਇੱਥੇ ਲੱਗੀ ਸੀ ਦੁੱਧ ਬਣਾਉਣ। ਦੁੱਧ ਗਰਮ ਕਰਿਆ ਹੋਇਆ ਸੀ ਮੈਂ, ਬਸ ਮਿੱਠਾ ਹੀ ਫਤਿਹ ਨੂੰ ਮਿੱਠਾ ਪਾ ਕੇ ਦੇਣਾ ਸੀ। ਅਸੀਂ ਤਾਂ ਬਾਕੀ ਸਾਰੇ ਜਣੀ ਫਿੱਕਾ ਹੀ ਲੈਂਦੇ ਹਾਂ ਜੀ। ਮੈਂ ਮੈਂ ਨਹੀਂ ਜੀ, ਅਸੀਂ ਤਾਂ ਜਣੀ ਮਤਲਬ ਸ਼ੂਗਰ ਪਾਉਂਦੇ ਨਹੀਂ ਹੈਗੇ ਇਹਦੇ ਵਿੱਚ, ਵੀ ਫਿੱਕਾ ਹੀ ਵਰਤਦੇ ਹਾਂ, ਕਿਉਂਕਿ ਮਿੱਠੇ ਵਾਲਾ ਮਤਲਬ ਵਧੀਆ ਨਹੀਂ ਲੱਗਦਾ ਹੈਗਾ, ਤਾਂ ਕਰਕੇ। ਬਸ ਆਪਾਂ ਕੰਮ ਕਾਰ ਆਪਦੇ ਕਰ ਲਏ, ਹੋ ਗਏ ਵਿਹਲੇ। ਇੱਥੇ ਹੀ ਕਰਦੇ ਹਾਂ blog the end. Okay, bye, take care.